ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਜਿਹੜੀ ਬਾਈ ਜੀ ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਬਾਈ, ਨੇੜੇ ਬਾਜਾਖਾਨਾ ਰਹਿ ਜਾਂਦਾ। ਦੌਲਤ ਡੇਅਰੀ ਫਾਰਮ ਚੋਂ ਬਾਈ ਵੀਡੀਓ ਕਵਰ ਕਰਨ ਲੱਗੇ ਆ। ਪੰਜ ਗਾਈਆਂ ਨੇ ਬਾਈ ਕੋਲ, ਚਾਰ ਜਰਸੀਆਂ ਨੇ, ਦੋ ਤਾਜ਼ੀਆਂ ਸੂਈਆਂ ਬਾਈ, ਦੋ ਗੱਬਣਾ ਨੇ ਤੇ ਇੱਕ ਬੈੜ ਬਾਈ ਤੋਕੜ ਗੱਬਣਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਉਤਾਰੇ ਸਾਨੂੰ ਦੌਲਤਰਾਮ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਜ਼ੀਰੋ ਚਾਰ ਜ਼ੀਰੋ ਦੋ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਸੂਈ ਹੈ ਜੀ, ਚਾਰ ਦੰਦ ਵੈੜ ਆ।
ਹੂੰ।
ਇਹ ਵੀਰੇ ਆਪਣੀ ਪਰਸੋਂ ਸੂਈ ਆ।
ਪਰਸੋਂ ਸੂਈ ਹੈ।
ਹਾਂ, ਬੋਲਾ ਹੋਊ ਵੀਰੇ ਥੱਲੇ ਵੀਰੇ ਚੌਦਾਂ ਪੰਦਰਾਂ ਲੀਟਰ ਬੋਲਾ ਖੁੱਲਾ ਹੈਗਾ ਬੱਚੇ ਦਾ।
ਜੇਰ ਜੂਰ ਕੰਪਲੀਟ ਆ ਬਾਈ?
ਹਾਂਜੀ ਵੀਰੇ, ਪ੍ਰੋਪਰ ਗਰੰਟੀ ਕੰਪਲੀਟ ਵੀਰੇ।
ਠੀਕ ਹੈ ਬਾਈ। ਬੱਚਾ ਕਰਮ ਵਾਲੀ ਨੇ ਬੱਚੀ ਦਿੱਤੀ ਆ, ਬੱਚੀ ਬੜੀ ਚੰਗੀ ਆ ਯਾਰ।
ਬੱਚਾ ਵੀਰੇ ਬੱਚੀ ਆ ਮਗਰ। ਹਾਂ, ਬੱਚੀ ਵੀਰੇ ਦੋਨਾਂ ਮਗਰੀ ਬੱਚੀਆਂ ਬਹੁਤ ਚੰਗੀਆਂ ਦੋਨਾਂ ਮਗਰੀ।
ਹਾਂ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਫੇਸ ਫੂਸ ਛੋਟਾ ਜਿਹਾ ਫੇਸ, ਟੋਆ ਹੁਣੀ ਤੋਂ ਦੇਖੋ ਕਿੰਨਾ ਚੰਗਾ ਬੱਚੀ ਦੇ।
ਹਾਂ ਹਾਂ,
ਤੇ ਕਿੰਨਾ ਬੋਲਾ ਦੱਸਿਆ? ਚੌਦਾਂ ਚੌਦਾਂ ਪੰਦਰਾਂ ਲੀਟਰ ਬੋਲਾ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ।
ਚਲੋ ਚੌਦਾਂ ਪੰਦਰਾਂ ਲੀਟਰ ਹੈਗਾ ਵੀਰੇ ਖੁੱਲਾ ਬੱਚੀ ਥੱਲੇ। ਹਾਂ,
ਫੇਸ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ, ਚਾਰੇ ਥਣ ਵਿੱਥੀ ਤੇ ਪੂਰੇ ਗੈਪ ਤੇ ਆ। ਚਵਾਈ ਕਿਵੇਂ ਆ ਜੀ?
ਚਵਾਈ ਦੀ ਇੱਕ ਨੰਬਰ ਵੀਰੇ, ਥਾਣੀ ਦਾਦਾ ਵੀਰੇ ਅਸਲ ਮੈਂ ਪਹਿਲਾਂ ਪਹਿਲਾਂ ਨੂੰ ਐਡਾ ਥਾਣੀ ਚੰਗਾ ਲੱਗਦਾ ਜਿੰਨਾ ਇਹਨੂੰ ਲੱਗ ਗਿਆ ਬੱਚੇ ਨੂੰ।
ਹੂੰ, ਸਹੀ ਗੱਲ ਆ ਬਾਈ, ਥਣ ਬੜਾ ਕਮਾਲ ਦਾ ਲੱਗਿਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਦੋ ਬੋਲਾ ਚੰਗਾ ਦੱਸਿਆ, ਦੁੱਧ ਹੋਰ ਵੀ ਵਾਧੂ, ਕੜ ਕੁੜ ਚੱਲੂ, ਸੇਵਾ ਸੁਵਾ ਹੋ। ਆਰਡਰ ਦੇਖੋ ਬਾਈ, ਆਰਡਰ ਬੜਾ ਕਮਾਲ ਦਾ। ਠੰਡੀ ਠੁੰਡੀ ਠੀਕ ਆ ਬਾਈ।
ਆਇਆ ਪੁੱਤੇ।
ਤੇ ਕੀ ਮੁੱਲ ਆ ਵੀਰੇ ਇਹਦਾ ਜਾਇਜ਼ ਦਾ?
ਇਹਦਾ ਵੀਰੇ ਪਝੱਤਰ ਹਜ਼ਾਰ ਰੁਪਇਆ ਵੀਰੇ, ਮਾਣ ਤਾਨ ਹੋ ਜਾਊਗਾ ਵੀਰੇ।
ਮਾਨਤਾਨ ਹੋ ਜੂ? ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ।
ਬਾਕੀ ਵੀਰੇ ਆਮ ਜਰਸੀਆਂ ਨਾਲ ਵੀਰੇ ਪੂਰੀ ਵੱਡੀ
ਹਾਂ, ਆਮ ਜਰਸੀ ਨਾਲ ਕੱਦ ਠੀਕ ਆ, ਬਾਕੀ ਕਲਰ ਬਹੁਤ ਚੰਗਾ, ਚਮਕ ਬੜੀ ਆ ਯਾਰ ਬੱਚੀ ਤੇ।
ਬਹੁਤ ਜ਼ਿਆਦਾ ਚੰਗਾ, ਬਾਕੀ ਥਣ ਲੇਵਾ ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਬੱਚੀ ਨੂੰ ਬਾਈ,
ਹਾਂ, ਚਮਕ ਬੜੀ ਚੰਗੀ ਆ। ਥਣ ਬਈ ਉਦੋਂ ਵੀ ਕਮਾਲ ਕਰਦਾ, ਜਿਵੇਂ ਪਹਿਲਾ ਸੂਆ ਨਾ ਥਣ ਬੜਾ ਚੰਗਾ।
ਬਾਹਲੇ ਚੰਗੇ ਥਣ ਲੱਗਿਆ ਬੱਚੀ ਨੂੰ, ਥਣ ਬਾਹਲਾ ਨਜਾਇਜ਼ ਚੰਗਾ ਲੱਗਿਆ ਬੈਠ।
ਟੋਆ ਦੇਖੋ ਬਈ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਚੰਗਾ। ਆਰਡਰ ਦੇਖੋ, ਨਾੜਾ ਨੂੜਾ ਫੁੱਲ ਚੰਗੀਆਂ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਗੁਲਾਬੀ ਥਣ ਲੱਗਿਆ ਵਾ। ਲੈ ਚਲੋ ਬਾਈ, ਮੁੱਲ ਪਝੱਤਰ ਹਜ਼ਾਰ ਰੁਪਏ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਦੰਦਾਂ 'ਚ ਬੈੜ ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ। ਬੱਚੀ ਬੜੀ ਕੁਆਲਿਟੀ ਦੀ ਆ ਬਾਈ, ਬੱਚੀ ਬਹੁਤ ਚੰਗੀ ਦਿੱਤੀ ਆ ਕਰਮ ਵਾਲੀ ਨੇ, ਚੰਗੇ ਬੋਲੇ ਤੋਂ ਸਟਾਰਟ ਹੋਈ ਆ। ਬਾਕੀ ਹਜੇ ਚਵਾਈ 'ਚ ਪਾਇਆ ਦੋ ਘੰਟੇ, ਉਦੋਂ ਨੂੰ ਆਰਡਰ ਆ ਬਾਈ ਹੋਰ ਵੀ ਸੋਹਣਾ ਤਿਆਰ ਕਰ ਲੈਣਾ ਕਰਮ ਵਾਲੀ ਨੇ। ਤੋਰਾ ਤਾਰਾ ਚੰਗਾ, ਨਿੱਕਰੀ ਨੁੱਕਰੀ ਬਹੁਤ ਆ ਬੈੜ।
ਵੀਰੇ ਮੂਹਰੋਂ ਗਾੜੀ ਗੁੜੀ ਦੀ ਬਹੁਤ ਚੰਗੀ ਹੈ ਬੱਚੀ।
ਹਾਂ, ਗਾੜੀ ਤਾਂ ਬਹੁਤ ਚੰਗੀ, ਨਾੜਾਂ ਹੀ ਬਹੁਤ ਚੰਗੀਆਂ ਕਰਮ ਵਾਲੀ ਨੇ।
ਹਾਂ, ਜਿਵੇਂ ਤੇ ਆਈ ਗਈ ਬੱਚੀ ਨੇ ਬਹੁਤ ਸੋਹਣੀ ਬਣਨਾ ਬਾਈ।
ਹੂੰ, ਸਹੀ ਆ, ਨਿਖਰੂ ਬਹੁਤ ਹੋ ਰਹੀ ਬੱਚੀ, ਕੀ ਬਾਤ ਆ।
ਆ ਵੇਖ ਥਣ ਕਿੰਨਾ ਚੰਗਾ ਬੱਚੀ।
ਓਕੇ ਬਾਈ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ।
ਬੱਚਾ ਮਗਰ ਬੱਚੀ, ਬੱਚੀ ਬਾਈ ਵਾਕਈ ਬਹੁਤ ਚੰਗੀ ਕੁਆਲਿਟੀ ਦੀ ਆ। ਸੀਮਨ ਤਾਂ ਨਹੀਂ ਪਤਾ ਕਿਹੜੇ ਦੀ ਹੈ ਇਹ?
ਨਹੀਂ, ਸੀਮਨ ਦਾ ਨਹੀਂ ਵੀਰੇ ਕਲੀਅਰ, ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਹੈ ਉਹ ਦੱਸਾਂਗੇ ਆਪਾਂ, ਆਪਦੇ ਕੋਲ ਆਪਾਂ ਕੋਈ ਨਹੀਂ ਕਹਿਣਾ ਵੀਰੇ।
ਠੀਕ ਹੈ ਜੀ।
ਬਾਕੀ ਵੀਰੇ ਚੀਜ਼ਾਂ ਬੋਲਦੀਆਂ, ਆਪਾਂ ਨੂੰ ਬੋਲਣ ਦੀ ਲੋੜ ਹੀ ਨਹੀਂ।
ਹੂੰ, ਸਹੀ ਗੱਲ ਆ ਬਾਈ।
ਹਾਂ, ਇਹ ਵੀ ਵੀਰੇ ਪਹਿਲਾ ਸੂਆ ਵੈੜ ਸੂਈ ਆ, ਇਹ ਵੀ ਚਾਰ ਦੰਦ ਰੀਜਨਲ ਵੀਰੇ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਹੈ? ਹੂੰ, ਚਾਰ ਦੰਦ, ਪਹਿਲਾ ਸੂਆ।
ਹਾਂ, ਇੱਕ ਵੀਰੇ ਕੱਦ ਦਾ ਅੰਦਾਜ਼ਾ ਲਾ ਦੇ ਵੀਰੇ, ਕੱਦ ਵੀਰੇ ਜਰਸੀਆਂ ਦਾ ਪੂਰਾ ਕੱਦ ਆ, ਕੋਈ ਛੋਟੀਆਂ ਜਰਸੀਆਂ ਨਹੀਂ ਆ ਬਾਈ।
ਲੈ ਬਾਈ ਬਰਾਬਰ ਖੜਾ।
ਬਾਕੀ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿੱਧਰ ਨੂੰ ਮਰਜ਼ੀ ਬੈਠਾ ਰਹੇ ਬੈਠ ਤੇ, ਜਿਵੇਂ ਮਰਜ਼ੀ ਬੈਠਾ ਰਹੇ ਬੈਠ,
ਹੂੰ, ਲੈ ਬਾਈ ਕਿਆ ਬਾਤ ਆ, ਜਿਵੇਂ ਮਰਜੀ ਬਹਿ ਜਾ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਥਣ ਇਹਦੇ ਵੀ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ ਪਸਮਾ ਕਰਕੇ ਨਾ ਚਵਾਈ ਚਵਾਈ ਬਾਈ ਕਹਿੰਦਾ ਨੰਬਰ ਵਨ।
ਬਹੁਤ ਜ਼ਿਆਦਾ ਚੰਗਾ ਲੱਗਾ।
ਲੈ ਕਿਆ ਬਾਤ।
ਚੁਆਈ ਚੁਈ ਦੀ ਤਾਂ ਵੀਰੇ ਆਪਣੀ ਫੁੱਲ ਗਾਰੰਟੀ ਹੋਊਗੀ ਵੀਰੇ।
ਹੂੰ, ਬੱਚਾ ਇਹਦੇ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਨਾ।
ਹਾਂ, ਵੱਛੀ ਇਹਦੇ ਮਗਰ ਆ ਵੀਰੇ। ਹਾਂ, ਵੱਛੀ ਵੀ ਇਹਦੇ ਮਗਰ ਜਰਸੀ ਦੀ ਵੀਰੇ, ਵਧੀਆ ਚੰਗੀ ਸੀਮਨ ਦੀ ਵੱਛੀ ਇਹਦੇ ਮਗਰ ਵੀ।
ਹੂੰ, ਸਹੀ ਗੱਲ ਆ ਬਾਈ। ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਥਣ ਲੇਵਾ ਚੰਗਾ, ਜੇਰ ਜੂਰ ਕੰਪਲੀਟ ਆ ਬਾਈ।
ਹਾਂਜੀ ਹਾਂਜੀ ਵੀਰੇ।
ਠੀਕ ਆ। ਫੇਸ ਬੜਾ ਪਿਆਰਾ, ਬੋਦੀਵਾਦੀ ਚੰਗੀ ਆ, ਸਨੱਖ ਪੁਣਾ ਬਾਈ ਬੈੜ ਦੇ ਵਿੱਚ ਚੰਗਾ ਗਾ, ਕਲਰ ਬਹੁਤ ਚੰਗਾ, ਚਮਕ ਪੂਰੀ ਆ। ਆਰਡਰ ਦੇਖੋ, ਹਜੇ ਚਵਾਈ ਚ ਬਾਈ ਵਾਕਈ ਟਾਈਮ ਪਿਆ ਹੈਗਾ, ਉਦੋਂ ਨੂੰ ਆਰਡਰ ਦੇਖੋ ਬਾਈ, ਹੋਰ ਵੀ ਸੋਹਣਾ ਤਿਆਰ ਕਰ ਲਓ। ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਹਾਂ, ਕੱਦ ਫੁੱਲ ਆ ਬਾਈ ਹਨਾ।
ਹਾਂ, ਬਾਕੀ ਰੰਗ ਬਹੁਤ ਸੋਹਣਾ ਰੰਗ ਵੈੜਾਂ ਦੇ ਜਰਸੀਆਂ ਦੇ।
ਹਾਂ, ਚਮਕ ਬਹੁਤ ਆ ਯਾਰ ਬੈੜਾਂ ਤੇ ਬਾਈ, ਸਮੀਆਂ ਪਲੀਆਂ ਨੇ, ਰਾਜੀ ਰੋਜੀ ਨੇ।
ਹਾਂ,
ਲੈ ਠੰਡੀ ਦੇਖੋ, ਜਿਵੇਂ ਮਰਜੀ ਬਹਿ ਜਾ, ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਕਹਿੰਦੀ ਕਰਮ ਵਾਲੀ ਕੁਛ।
ਜਿੱਥੇ ਮਰਜ਼ੀ ਬੈਠੇ ਚੋਈ ਆ ਵੀਰੇ ਵੈੜਾਂ ਨੂੰ, ਇਹੋ ਜਿਹੀ ਕੋਈ ਗੱਲ ਨਹੀਂ। ਠੰਡਾ ਸੀਲ ਪਸ਼ੂ ਲਈਦਾ ਵੀਰੇ ਆਪਾਂ, ਕੋਈ ਗਰਮ ਪਸ਼ੂ ਲਈਦਾ ਨਹੀਂ ਆਪਾਂ।
ਹੂੰ, ਠੀਕ ਆ।
ਹਾਂ ਹਾਂ, ਬਹੁਤ ਜ਼ਿਆਦਾ ਚੰਗੀ ਵੱਛੀ ਆ ਬਾਈ।
ਹੂੰ, ਭਾਂਡਾ ਭੁੰਡਾ ਬਹੁਤ ਚੰਗਾ ਥਣ, ਨਾੜਾਂ ਦੇਖੋ, ਨਾੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਬਾਈ ਕਹਿੰਦਾ ਨੰਬਰ ਵਨ। ਤੇ ਕੀ ਮੁੱਲ ਆ ਜਾਇਜ਼ ਆ ਭਰਾ ਦਾ? ਮਾਨ ਤਾਨ ਹੋ ਜਾ। ਠੀਕ ਆ, ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਜੇ ਜੋੜਾ ਬਾਈ ਕਹਿੰਦਾ ਇਕੱਠਾ ਖਰੀਦੋਗੇ ਤਾਂ ਉਹ ਜਿਹਾ ਮਾਨ ਤਾਨ ਹੋ ਜਾਊਗਾ। ਤੋਰਾ ਤਾਰਾ ਦੇਖੋ, ਚਮਕ ਬੜੀ ਆ ਯਾਰ ਬੈੜ ਤੇ।
ਬਾਕੀ ਵੀਰੇ ਅੱਗੇ ਪਿੱਛੋਂ ਦਾ ਲੇਵਾ ਵੱਛੀ ਨੂੰ ਵੇਖੋ, ਆ ਮੂਹਰੋਂ ਲੇਵਾ ਦਿਖਾ ਦੇ ਵੀਰੇ।
ਹੂੰ, ਲੈ ਦੂਰੋਂ ਹੀ ਚੈੱਕ ਕਰ ਲਓ, ਨਾੜਾਂ ਨੂੜਾਂ ਕਰਮਾਂ ਵਾਲੀ ਦੇ ਫੁੱਲ ਆ। ਲੈ ਕਿਆ ਬਾਤ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਬੈੜ ਤੇ।
ਐ ਨਹੀਂ ਕਿ ਜਿੱਥੇ ਮਰਜ਼ੀ ਬੈਠੇ ਚੋਈ ਆ ਬਾਈ ਵੱਛੀ ਨੂੰ, ਐ ਹੀ ਮਾਰੀ ਜਾਓ ਧਾਰਾਂ, ਐ ਹੀ ਬੈਠੇ ਰਹੋ ਜਮਾਂ ਜਿਵੇਂ ਮਰਜ਼ੀ।
ਹੂੰ, ਜਿੱਥੇ ਮਰਜੀ ਬਹਿ ਜਾ। ਲੈ ਬਾਈ ਕਹਿੰਦਾ ਇੱਥੇ ਬਹਿ ਕੇ ਧਾਰਾਂ ਮਾਰਦੇ ਤਾਂ ਵੀ ਕੋਈ ਚੱਕਰ ਨਹੀਂ। ਚਵਾਈ ਦੇਖੋ ਬਾਈ।
ਬਹੁਤ ਠੰਡੀ ਵੱਛੀ ਆ।
ਹੂੰ, ਸਹੀ ਗੱਲ ਆ ਬਾਈ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਬਾ ਵੀਰੇ ਤਿਆਰ ਹੀ ਆ, ਆਪਾਂ ਦੋ ਚਾਰ ਦਿਨ ਲੈ ਸਕਦੀ ਆ।
ਹੂੰ, ਤਿਆਰੀਆਂ ਚ ਬੜ ਆਰਡਰ ਬਾਈ।
ਹਾਂ, ਬਾਕੀ ਤਿਆਰ ਆ ਵੀਰੇ, ਇੱਕ ਦੋ ਦਿਨ ਸੂ ਸਕਦੇ ਲੈ ਸਕਦੀ ਦਿਨ ਬਸ।
ਭਾਂਡਾ ਯਾਰ ਬੜਾ ਕਮਾਲ ਆ ਹਨਾ।
ਬਹੁਤ ਜ਼ਿਆਦਾ ਚੰਗੀ ਆ ਬਾਈ, ਲਿਆ ਜੀ ਲੇਵਾ ਲੱਗਾ, ਹਜੇ ਤਾਂ ਸੁੰਦੀ ਸੁੰਦੀ ਨੇ ਬਹੁਤ ਜ਼ਿਆਦਾ ਬਣਨਾ ਵੈੜ ਨੇ।
ਹੂੰ, ਸਹੀ ਗੱਲ ਆ। ਨਾੜਾਂ ਕਰਮ ਵਾਲੀ ਦੇ ਬੜੀਆਂ ਚੰਗੀਆਂ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਚੀਜ਼ ਆ ਇੱਕ ਯਾਰ ਬਾਈ ਹਨਾ, ਇੱਕ ਚੀਜ਼ ਆ, ਨਸਲ ਆ ਗਈ।
ਬਿਲਕੁਲ ਵੀਰੇ ਬਿਲਕੁਲ।
ਤੇ ਫੇਸ ਦੇਖੋ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਚਮਕ ਚਮਕ ਬੈਠ ਤੇ ਪੂਰੀ ਹੈਗੀ। ਲੈ ਕਿਆ ਬਾਤ ਆ ਬਾਈ, ਨਗੀਨਾ ਹੀ ਆ। ਹਜੇ ਕਰਮ ਵਾਲੀ ਬਾਈ ਕਹਿੰਦਾ ਦੋ ਦਿਨ ਹੋਰ ਨਹੀਂ ਸੌਂਦੀ। ਆਰਡਰ ਦੇਖੋ ਬਾਈ।
ਸੂਪੇ ਤਾਂ ਬਾਈ ਹੁਣੀ ਸੂਪੇ, ਕੋਈ ਦਿੱਕਤ ਹੀ ਨਹੀਂ।
ਹਾਂ, ਸੂਪੇ ਦਾ ਚੱਲ ਬਣੀ ਵੀ ਬਹੁਤ ਆ, ਸਹੀ ਗੱਲ ਆ।
ਬਣੀ
ਤੂੰ ਸੂਪੇ ਦਾ ਭਾਵੇਂ ਹੁਣੀ ਸੂਪੇ ਤਾਂ ਵੀ ਕੋਈ ਚੱਕਰ ਨਹੀਂ, ਇੰਨੀ ਬਣੀ ਵੀ ਆ ਕਰਮ ਵਾਲੀ। ਤੇ ਜੇ ਦੋ ਦਿਨ ਕੱਢ ਗਈ, ਮੈਂ ਕਹਿੰਦਾ ਲੇਵਾ ਹੋਰ ਪੰਡਾ ਮੰਨੂ ਹਨਾ।
ਤੁਰਨਾ ਔਖਾ ਹੋ ਜਾਣਾ ਬੱਚੀ ਨੂੰ, ਕਿ ਚੋਣੀ ਬਣੀ ਆ ਗੱਭਣ ਨੂੰ।
ਸਹੀ ਗੱਲ ਆ ਬਾਈ।
ਹਾਂ,
ਹੂੰ ਹੂੰ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਵੀਰੇ ਭਾਂਡਾ ਵੇਖ ਦਾ ਪੱਚੀ ਛੱਬੀ ਕਿਲੋ ਕਹਿ ਦਈਏ, ਪਰ ਵੀਹ ਕਿਲੋ ਜਿਹੜਾ ਮਰਜ਼ੀ ਬੰਦਾ ਮੰਨ ਕੇ ਜਾਏ।
ਹੂੰ ਠੀਕ ਆ ਬਾਈ। ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ।
ਬਾਕੀ ਨਿੱਗਰ ਨੁੱਗਰ ਤਾਂ ਬਹੁਤ ਜ਼ਿਆਦਾ ਆ ਵੈੜ।
ਲੈ ਬਾਈ, ਠੰਡੀ ਠੁੰਡੀ ਫੁੱਲ ਆ, ਨਾੜਾਂ ਦੇਖੋ ਕਰਮ ਵਾਲੀ ਦੇ, ਲੈ ਚਾਰੇ ਥਣ ਪੂਰੀ ਵਿੱਥੀ ਤੇ ਫੇਸ ਬਾਈ ਬੜਾ ਅੰਗਰੇਜ਼ਾਂ ਵਾਂਗੂ ਹਨਾ ਬਾਈ, ਐ ਪਈ ਐ ਲੈ।
ਬਿਲਕੁਲ ਬਿਲਕੁਲ ਵੀਰੇ, ਇੱਕ ਤੋਂ ਇੱਕ ਵੱਧ ਕੇ ਚੀਜ਼ ਆ ਬਈ ਜਰਸੀਆਂ, ਜਿਹੜੀ ਗੱਲ ਚੁਣ ਚੁਣ ਕੇ ਪੀਸ ਲਏ ਵੇ ਬਈ ਆਪਣੇ, ਐ ਨਹੀਂਗਾ ਕੋਈ ਵੀ ਹਿਮਾਚਲ ਵਾਲੀਆਂ ਜਰਸੀਆਂ ਨਹੀਂ ਆ, ਕੱਲੇ ਕੱਲੀ ਚੀਜ਼ ਦਾ ਰਿਕਾਰਡ ਦੇਵਾਂਗੇ, ਜਿੱਥੋਂ ਲਈਆਂ ਜਿੱਥੋਂ ਨਹੀਂ।
ਹੂੰ ਸਹੀ ਹੈ, ਸਹੀ ਗੱਲ ਆ ਬਾਈ, ਸਹੀ ਗੱਲ। ਹੂੰ ਠੀਕ ਹੈ ਜੀ।
ਹਾਂ,
ਤੇ ਮੁੱਲ ਕੀ ਇਹਦਾ ਜਾਇਜ਼ ਜਾਈ ਮਾਨਤਾਨ ਹੋ ਜੂ?
ਇਹਦਾ ਅੱਸੀ ਹਜ਼ਾਰ ਰੁਪਇਆ ਵੀਰੇ, ਮਾਣ ਤਾਣ ਕਰ ਦਾਂਗੇ ਬਈ ਵਿੱਚੋਂ।
ਅੱਸੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਪਿਆਰਾ, ਰਾਜੀ ਫੁੱਲ ਆ, ਆਰਡਰ ਕਮਾਲ ਦਾ।
ਬਾਕੀ ਆਪਾਂ ਨੂੰ ਪਤਾ ਜਰਸੀ ਦਾ ਸ਼ੌਕ ਆ, ਪਰ ਆਪਾਂ ਨੂੰ ਲੱਭ ਕੇ ਲਈ ਦੀ ਆ ਬੱਚੀ ਜਦੋਂ ਵੀ ਲਈ ਦੀ ਆ।
ਹੂੰ ਚੰਗੀ ਜਰਸੀ ਲੈਂਦਾ ਬਾਈ ਕਹਿੰਦਾ, ਦਿਲ ਖੋਲ ਕੇ ਪੈਸਾ ਲਾਉਨੇ ਆ ਬਾਈ ਕਹਿੰਦਾ, ਫੇਰ ਮਿਲਦੀਆਂ ਬਈ ਇਹੋ ਜਿਹੀਆਂ। ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਕਮਾਲ, ਭਾਂਡਾ ਤੁਹਾਡੇ ਸਾਹਮਣੇ ਬਈ, ਕਮਾਲ ਦਾ ਭਾਂਡਾ ਕਰਮ ਵਾਲੀ ਨੇ ਤਿਆਰ ਕਰਿਆ। ਜੇ ਕਿਤੇ ਦੋ ਦਿਨ ਹੋਰ ਕੱਢ ਗਈ ਬਈ, ਲੇਵਾ ਇਹਨੇ ਹੋਰ ਵੀ ਕਮਾਲ ਕਰ ਦੇਣੀ। ਮੁੱਲ ਅੱਸੀ ਹਜ਼ਾਰ ਰੁਪਏ, ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਦੇਖੋ ਬਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਹੈ। ਅੱਗੇ ਭਰਾ ਚਾਰ ਨੰਬਰ ਨਗੀਨਾ, ਪਹਿਲਾ ਸੂਆ, ਰੀਜਨਲ ਦੋ ਦੰਦ।
ਪਹਿਲਾ ਸੂਆ ਵੀਰੇ, ਰੀਜਨਲ ਦੋ ਦੰਦ ਵੱਛੀ ਆ ਵੀਰੇ, ਪ੍ਰੋਪਰ ਕਾਰਡ ਦੇਵਾਂਗੇ ਵੀਰੇ, ਜਿਹੜੇ ਸੀਮਨ ਦੀ ਆ, ਜਿਹੜਾ ਇਹਦੇ ਲੱਗਿਆ ਵਾ।
ਠੀਕ ਹੈ ਜੀ।
ਹਾਂ, ਇਹ ਵੀਰੇ ਆਪਾਂ ਅੱਜ ਹੀ ਲਈ ਆ, ਇਹ ਆਪਣੇ ਕੋਲ ਘੰਟਾ ਹੋਇਆ ਵੱਛੀ ਨੂੰ ਆਈ ਨੂੰ।
ਹੂੰ ਠੀਕ ਹੈ ਜੀ।
ਇਹ ਵੀਰੇ ਰੱਬ ਜਾਣੇ ਕੀ ਕਹਿ ਸਕਦੇ ਆ ਆਪਾਂ, ਇੱਕ ਥਾਂ ਚੋਂ ਚੀਪਾ ਥੋੜਾ ਘੱਟ ਆਇਆ ਵੱਛੀ ਦੇ।
ਹੂੰ ਘੱਟ ਆਇਆ।
ਹਾਂ, ਦੋ ਕੁ ਬੂੰਦਾਂ ਹੀ ਆਈਆਂ।
ਠੀਕ ਹੈ ਜੀ।
ਬਾਕੀ ਪਹਿਲਣਾ ਵੀਰੇ ਸੌ ਪਰਸੈਂਟ ਤਾਂ ਸਹੀ ਹੋਊਗੀ।
ਹੂੰ
ਬਾਕੀ ਵੀਰੇ ਆਪਦੀ ਬੰਦਾ ਤਸੱਲੀ ਕਰਕੇ ਲਵੇ, ਆਪਾਂ ਵੱਛੀ ਤਿਲ ਕਰਕੇ ਦੇਵਾਂਗੇ।
ਠੀਕ ਆ, ਤਿਲ ਮੰਨ ਕੇ ਲੈ ਜੇ।
ਹਾਂ, ਤਿਲ ਮੰਨ ਕੇ ਲੈ ਲੈ, ਪਰ ਵੱਛੀ ਬਈ ਸੌ ਪਰਸੈਂਟ ਸਹੀ ਨਿਕਲੂਗੀ ਵੱਛੀ।
ਹੂੰ ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਹਾਂ,
ਦੋ ਕੁ ਬੂੰਦਾਂ ਬਾਈ ਕਹਿੰਦੇ ਇੱਕ ਥਣ ਚੋਂ ਆਈਆਂ, ਤਿਲ ਮੰਨ ਕੇ ਵੱਛੀ ਦੇਵਾਂਗੇ ਬਾਈ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ।
ਬਾਕੀ ਵੀਰੇ ਨਸਲ ਕੁਆਲਿਟੀ ਦਾ ਕੋਈ ਅੰਤ ਹੀ ਨਹੀਂ ਵੱਛੀ ਦਾ ਬਾਈ, ਮੇਲਿਆਂ 'ਚ ਖੜਨ ਵਾਲੀ ਵੱਛੀ ਆ ਇਹ।
ਪਹਿਲਾ ਸੂਆ, ਚੱਲਣ ਨੂੰ ਤਾਂ ਬਾਈ ਕਹਿੰਦਾ ਥਾਣਾ ਨਹੀਂ ਪਤਾ ਚੱਲ ਵੀ ਪਵੇ, ਉਹ ਅੱਗੇ ਕਰਮਾ ਬਾਈ ਹਨਾ।
ਚੱਲ ਹਾਂ,
ਠੀਕ ਆ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਰਾਜੀ ਫੁੱਲ, ਆਰਡਰ ਕਮਾਲ ਦਾ, ਦੰਦਾਂ 'ਚ ਬੈੜ ਆ।
ਇਹ ਫਾਰਮ ਦੀ ਵੱਛੀ ਆ ਵੀਰੇ, ਫਾਰਮ 'ਚੋਂ ਵੱਛੀ ਲਈ ਹੋਈ ਆ ਆਪਣੀ ਇਹ।
ਓਕੇ, ਫਾਰਮ 'ਚ ਬਾਈ ਨੇ ਪਰਚੇਜ ਕੀਤੀ ਆ ਬੱਚੀ।
ਹਾਂ, ਪੂਰੀ ਆਈ ਆ ਵੱਛੀ,
ਫੇਸ ਦੇਖੋ ਬਾਈ, ਟੋਆ ਬਹੁਤ ਚੰਗਾ, ਬੋਦੀ ਬੜੀ ਚੰਗੀ ਆ, ਚੰਗੇ ਸੀਮਨ ਦੀ ਆ, ਫੁੱਲ ਰਿਕਾਰਡ ਆ ਬਾਈ ਕੋਲੇ, ਜਿਹੜੇ ਤੋਂ ਗੱਭਣਾ ਜਿਹੜੇ ਦੀ ਆਪ ਆ ਬਾਈ।
ਬਹੁਤ ਚੰਗੇ ਸੀਮਨ ਦੀ ਵੱਛੀ ਆ ਇਹ ਆਪ।
ਥਣ ਝੋਲੀ ਕਮਾਲ ਦੀ ਆ, ਹਜੇ ਦਿਨ ਲੈਂਦੀ ਆ ਕਰਮ ਵਾਲੀ, ਆਰਡਰ ਹੋਰ ਵੀ ਸੋਹਣਾ ਤਿਆਰ ਕਰੂ ਲੈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ।
ਆਇਆ ਬੱਤੇ ਇੱਧਰ।
ਬਹਿਣੀ ਵਾਲੇ ਪਾਸੇ ਵਾਲਾ ਮਗਰਲਾ ਥਾਣੀ ਆ ਹਨਾ। ਹੂੰ
ਬਾਕੀ ਵੀਰੇ ਸੌ ਪਰਸੈਂਟ ਤਾਂ ਵੱਛੀ ਸਹੀ ਬਣੂਗੀ, ਪਰ ਬਾਕੀ ਆਪਦੀ ਵੀਰੇ ਆਪਾਂ ਚੱਲ ਮੰਨ ਕੇ ਵੱਛੀ ਦੇਵਾਂਗੇ।
ਹੂੰ
ਬਾਕੀ ਪਹਿਲਾਂ ਅੱਜ ਤੱਕ ਕੋਈ ਗਲਤ ਨਹੀਂ ਨਿਕਲੀ ਵੱਛੀ।
ਸਹੀ ਗੱਲ ਆ ਬਈ। ਹੂੰ
ਬਾਕੀ ਵੀਰੇ ਜਿਹੜੇ ਬੰਦੇ ਨੇ ਫਾਰਮ ਸ਼ੁਰੂ ਕਰਨਾ, ਵੱਛੀ ਵੀਰੇ ਬਹੁਤ ਸਿਰੇ ਦੇ ਬੱਚੇ ਦਊਗੀ,
ਬੱਚੇ ਚੰਗੇ ਤੋਂ ਦੁੱਧ ਵੀ ਚੰਗਾ ਪਾ ਦਊ ਤਾਂ ਹਨਾ, ਕਿਉਂ ਜਿਹੜੇ ਹਿਸਾਬ ਨਾਲ ਬਰੀਡ ਆ ਨਾ, ਫੇਸ ਫੂਸ ਬੜਾ ਪਿਆਰਾ, ਰਾਜੀ ਰੂਜੀ ਫੁੱਲ ਆ ਬਈ।
ਬਹੁਤ ਚੰਗਾ ਵੱਛੀ ਦੁੱਧ ਪਾਊਗੀ ਬਾਈ। ਹਾਂ, ਬਰੀਡ ਬਹੁਤ ਜ਼ਿਆਦਾ ਵੱਛੀ ਦੀ ਬਾਈ। ਹਾਂ,
ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ।
ਲੈ ਚਲੋ ਵੀਰੇ। ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਫਿਰ?
ਮੁੱਲ ਵੀਰੇ ਜੇ ਤਾਂ ਹੁੰਦੀ ਵੱਛੀ ਸਹੀ ਕਰਨੀ ਤਾਂ ਵੱਛੀ ਸੀਗੀ ਇੱਕ ਦਸ ਦੀ, ਪੋਲੇ ਹੱਥ ਨਾਲ ਵੇਚ ਵੀ ਦਿੰਦੇ, ਪਰ ਸੱਠ ਹਜ਼ਾਰ ਦੀ ਵੱਛੀ ਅੱਜ ਦੇ ਦਾਂਗੇ ਬਾਈ।
ਹੂੰ ਠੀਕ ਹੈ ਜੀ। ਹੂੰ ਠੀਕ ਆ ਬਾਈ।
ਅਫਸਰਾਂ ਵੱਛੀਆਂ ਵਾਲਾ ਮੁੱਲ ਆ ਵੀਰੇ।
ਜੇ ਤਾਂ ਬਾਈ ਕਹਿੰਦਾ ਥਣ ਚੱਲਦਾ ਹੁੰਦਾ ਫਿਰ ਤਾਂ ਇੱਕ ਦਸ ਦੀ ਵੱਛੀ ਵੇਚਣੀ ਸੀ, ਤੇ ਅੱਜ ਦੀ ਘੜੀ ਇਹਦਾ ਮੁੱਲ ਹੈ ਸੱਠ ਹਜ਼ਾਰ ਰੁਪਿਆ ਬਾਈ।
ਹਾਂ,
ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਮਾਨ ਤਾਂ ਹੋ ਜੂ ਵੀਰੇ। ਬਾਕੀ ਵੀਰੇ ਨਸਲ ਬਹੁਤ ਜ਼ਿਆਦਾ ਵਧੀਆ ਤਿਆਰ ਕਰੋ।
ਮੈਂ ਕਹਿੰਦਾ ਸਮੀ ਪਲੀ ਹੋਈ ਬਹੁਤ ਆ ਯਾਰ ਵੱਛੀ ਹਨਾ। ਬਾਕੀ ਦੰਦਾਂ 'ਚ ਉਮਰ ਕੁਛ ਨਹੀਂ ਹੈਗੀ ਬਾਈ ਹਜੇ।
ਠੀਕ ਹੈ, ਦੋ ਦੰਦਾਂ ਤੇ ਵਿਖਾ ਵੀ ਦਿੰਨੇ ਆਪਾਂ, ਕਹਿਣ ਦੀ ਗੱਲ ਨਹੀਂ।
ਹਾਂ, ਹਜੇ ਤਾਂ ਇਹਦੀ ਉਮਰ ਯਾਨੀ ਕਿ ਸਟਾਰਟ ਹੀ ਹੋਈ ਆ, ਹਜੇ ਤਾਂ ਅੱਗੇ ਅੱਗੇ ਵੱਛੀ ਨੇ ਰੰਗ ਬਹੁਤ ਦਿਖਾਉਣੇ ਆ। ਫੇਸ ਬੜਾ ਚੰਗਾ ਦੰਦੋਂ ਬਾਈ। ਬਸ ਠੀਕ ਹੈ ਜੀ ਬਾਈ, ਓਕੇ ਆ।
ਨਹੀਂ ਨਹੀਂ ਵੀਰੇ, ਆਪਾਂ ਵਿਖਾ ਦਿੰਦੇ ਮਾੜਾ ਜਿਹਾ।
ਹੂੰ ਲੈ ਬਾਈ ਦੰਦ ਠੀਕ ਹੈ ਜੀ, ਓਕੇ ਆ ਬਾਈ।
ਇਹਦਾ ਦੋ ਦੰਦ ਪੂਰੇ ਕਰੀ ਨਹੀਂ ਵੱਛੀ ਨੇ। ਹਾਂ,
ਫੇਸ ਬੜਾ ਚੰਗਾ, ਬੋਦੀਬਾਦੀ, ਕੰਨ ਕੁੰਨ ਛੋਟਾ, ਯਾਤ ਬੀਟ ਫੁੱਲ, ਲੇਵਾ ਲੂਵਾ ਕਮਾਲ, ਨਾੜਾ ਨੂੜਾ ਫੁੱਲ ਚੰਗੀਆਂ ਬਾਈ। ਲੇਵਾ ਹੋਰ ਵੀ ਸੋਹਣਾ ਤਿਆਰ ਕਰੂ।
ਬਹੁਤ ਜ਼ਿਆਦਾ ਇਹਦਾ ਵੱਛੀ ਦੇ ਵੀਰੇ ਅੱਠ ਨੌ ਦਿਨ ਵੱਛੀ ਦੇ ਪਏ ਆ।
ਠੀਕ ਹੈ ਬਾਈ।
ਹਾਂ,
ਅੱਗੇ ਵੀਰੇ ਤੋਕੜ ਗੱਬਣ, ਕਿਹੜਾ ਸੂਆ ਬਾਈ?
ਇਹ ਵੀਰੇ ਆਪਣਾ ਦੂਜਾ ਪਹਿਲਾ ਸੂਆ ਵੱਛੀ ਸੂਈ ਵੀ ਆ, ਦੂਜੇ ਵਾਸਤੇ ਗੱਭਣਾ, ਚਾਰਾਂ ਮਹੀਨੇ ਦੀ ਗੱਭਣਾ।
ਹੂੰ ਚੈੱਕ ਪਾਸ ਆ ਭਰਾ?
ਚੈੱਕ ਪਾਸ ਆ ਵੀਰੇ, ਆਪਾਂ ਚੈੱਕ ਡਾਕਟਰ ਆਪਦਾ ਲੈ ਕੇ ਆਉਣ, ਚੈੱਕ ਕਰਾ ਕੇ ਲੈ ਕੇ ਜਾਣ।
ਬਹੁਤ ਠੀਕ ਆ ਬਾਈ।
ਹਾਂ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਦੁੱਧ ਸੱਤ ਕਿਲੋ ਆ ਬਾਈ।
ਦੁੱਧ ਸੱਤ ਕਿਲੋ ਆ ਵੱਛੀ ਥੱਲੇ। ਹਾਂ, ਕੱਦ ਕਾਠ ਵੀਰੇ ਬਹੁਤ ਜ਼ਿਆਦਾ ਆ ਵੈੜ ਦਾ, ਕੱਦ ਬਹੁਤ ਹੀ ਨਜਾਇਜ਼ ਜ਼ਿਆਦਾ ਬੱਚੀ।
ਹੂੰ ਹਾਂ ਆਰਡਰ ਲੈ ਬਾਈ, ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਕੱਦ ਦੀ ਜੱਜਮੈਂਟ ਕਰੋ। ਕੱਦ ਫੁੱਲ ਆ ਬਾਈ, ਖੋਲ ਦੋ, ਤੋੜ ਕੇ ਦਿਖਾ ਦਿਓ, ਆਰਡਰ ਦਿਖਾਉਨੇ ਆ ਬਾਈ।
ਹਾਂ,
ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਨਾੜਾਂ ਬਹੁਤ ਚੰਗੀਆਂ ਹਨਾ ਬਾਈ।
ਬਹੁਤ ਜ਼ਿਆਦਾ ਬਾਈ ਵੱਛੀ ਤਿਆਰ ਹੋਈ, ਸਵਾ ਲੱਖ ਦੀ ਆ ਵੱਛੀ ਤਿਆਰ ਹੋਈ।
ਹੂੰ ਫੁੱਲ ਹਾਈਟ ਆ ਬਾਈ, ਫੇਸ ਬੜਾ ਚੰਗਾ, ਪ੍ਰਿੰਟ ਬੜਾ ਚੰਗਾ, ਰੰਗ ਰੂਪ ਚੰਗਾ, ਰਾਜੀ ਫੁੱਲ ਆ ਬਾਈ, ਸਾਹਣ ਵਰਗੀ ਪਈ ਆ, ਫੁੱਲ ਕੱਦ ਦੀ ਆ, full body weight, full height ਬਾਈ।
ਇਹ ਤਾਂ ਵੀਰੇ ਆਪਾਂ ਜਿਹੜੀ ਜਰਸੀ ਬਾਈ ਆ ਨਾ ਚਾਰ ਨੰਬਰ ਤੇ ਉਹ ਰੱਖਣ ਦਾ ਮਾਣਾ ਤਾਂ ਕਰਕੇ ਵੱਛੀ ਉਹ ਪਾਉ।
ਠੀਕ ਆ, ਠੀਕ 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 ਠੀਕ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਇਹ ਪਚਵੰਜਾ ਹਜ਼ਾਰ ਦੀ ਦੇ
ਮਾਨਤਾਨ ਹੋ ਜੂ ਪਚਵੰਜਾ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਸਵਾ ਲੱਖ ਦੀ ਬਾਈ ਪੋਲੇ ਹੱਥ ਨਾਲ ਵੀਰੇ।
ਨਾਲੇ ਤਾਂ ਬਈ ਆਪਦਾ ਖਰਚਾ ਚੱਕੂਗੀ, ਨਾਲੇ ਚੰਗੇ ਰੁਪਈਏ ਵਟਾ ਕੇ ਜਾਊ ਮੂਹਰੇ ਹਨਾ, ਜੇ ਕਿਸੇ ਵੀਰ ਨੇ ਸਾਂਭਣੀ ਹੋਵੇ ਹਨਾ।
ਹਾਂ, ਬਹੁਤ ਜ਼ਿਆਦਾ ਚੰਗੀ ਬਣੂਗੀ ਬਾਈ ਵੈੜ। ਹਾਂ,
ਹੂੰ ਸਹੀ ਗੱਲ ਆ। ਤੋਰਾ ਤਾਰਾ ਕਮਾਲਾ, ਫੁੱਲ ਕੱਦ, ਰਾਜੀ ਚੰਗੀ ਆ, ਥਣ ਥੁਣ ਚੰਗਾ, ਦੁੱਧ ਵੀ ਹੈਗਾ, ਖਰਚਾ ਵੀ ਚੱਕੂਗੀ ਬਾਈ। ਪ੍ਰਿੰਟ ਪ੍ਰਿੰਟ ਫੁੱਲ ਚੰਗਾ ਆ ਬਾਈ। ਚਵਾਈ ਚੁਈ ਕਿਵੇਂ ਆ ਦੀ ਸੱਚ?
ਇੱਕ ਨੰਬਰ ਹੋਊਗੀ ਵੀਰੇ ਚਵਾਈ, ਫੁੱਲ ਗਾਰੰਟੀ ਹੋਊਗੀ।
ਠੰਡੀ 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 ਫੁੱਲ।
ਬਸ ਡਾਕਟਰ ਦਾ ਲੈ ਆਉਣ ਬਈ ਬੰਦੇ ਜਿਹੜਾ ਮਰਜ਼ੀ,
ਠੀਕ ਹੈ ਵੀਰੇ। ਹਾਂ, ਤਸੱਲੀ ਆਪਦੀ ਜਿਹੜੀ ਜ਼ਰੂਰੀ ਆ ਬਾਈ ਕਹਿੰਦਾ ਚੈੱਕ ਜ਼ਰੂਰ ਕਰਵਾ ਲਿਓ। ਤੋਰਾ ਤਾਰਾ ਕਮਾਲ ਆ ਬਾਈ। ਫੇਸ ਦੇਖੋ, ਫੇਸ ਬਹੁਤ ਚੰਗਾ ਬਾਈ, ਰਾਜੀ ਫੁੱਲ ਫੁੱਲ ਕਰਦਾ ਬ੍ਰਾਂਡ
ਸਾਡੀ ਚੈੱਕ ਕਰਾਈ ਵੀ ਆਪਦੀ ਚੈੱਕ ਕਰਾ ਕੇ ਲੈ ਕੇ ਜਾ।
ਬਹੁਤ ਠੀਕ ਆ ਬਾਈ।
ਹਾਂ।
ਤੇ ਨਗ ਸੀਗੇ ਭਰਾ ਕੋਲੇ ਪੰਜ, ਪੰਜੇ ਦਿਖਾਤੇ। ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।